ਪੰਜਾਬ ਸਰਕਾਰ ਵੱਲੋਂ ਜਿਹੜਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦਾ 450ਵਾਂ ਸਥਾਪਨਾ ਦਿਵਸ, ਦੋ ਮਹਾਨ ਦਿਹਾੜਿਆਂ ਤੇ ਸੁਝਾਅ ਮੰਗੇ ਗਏ ਆ ਕਿ ਪੰਜਾਬ ਸਰਕਾਰ ਇਹਨਾਂ ਪਾਵਨ ਦਿਹਾੜਿਆਂ ਨੂੰ ਵਿਸ਼ਾਲ ਰੂਪ ਵਿੱਚ ਕਿਸ ਤਰ੍ਹਾਂ ਮਨਾਵੇ। ਉਹਦੇ ਲਈ ਇੱਕ ਤਾਂ ਸਭ ਨੂੰ ਦੱਸਣਾ ਚਾਹੁੰਦਾ ਵੀ ਇੱਥੇ ਤੁਸੀਂ ਸੁਝਾਅ ਭੇਜ ਸਕਦੇ ਹੋ ਜੇ ਕੋਈ ਭੇਜਣਾ ਚਾਹੁੰਦਾ। 31 ਜੁਲਾਈ ਇਹਦੀ ਆਖਰੀ ਮਿਤੀ ਹੈ, ਕਿਉਂਕਿ ਹੋ ਸਕਦਾ ਵੀ ਮੇਰਾ ਦਿਮਾਗ ਓਨਾ ਕੰਮ ਨਾ ਕਰਦਾ ਹੋਵੇ ਤੇ ਤੁਹਾਡਾ ਜ਼ਿਆਦਾ ਦਿਮਾਗ ਕੰਮ ਕਰਦਾ ਹੋਵੇ, ਜਾਂ ਮੇਰੇ ਦਿਮਾਗ 'ਚ ਕੋਈ ਗੱਲ ਨਾ ਆਈ ਹੋਵੇ, ਤੁਹਾਡੇ 'ਚ ਆਈ ਹੋਵੇ। ਇਸ ਲਈ ਪੰਜਾਬ ਸਰਕਾਰ ਦੇ ਨੰਬਰ ਨੋਟ ਕਰ ਲਓ। WhatsApp number ਹੈ 7380010010। ਤੇ ਦੂਸਰੇ ਨੰਬਰ ਤੁਹਾਨੂੰ ਵੈਸੇ ਦਿਸ ਹੀ ਗਏ ਹੋਣਗੇ ਜਾਂ ਵੀਡੀਓ 'ਚ ਪੈ ਜਾਣਗੇ। ਹੁਣ ਇਹ ਸੁਝਾਅ ਮੰਗੇ ਆ ਤੇ ਇਹਦੇ ਵਿੱਚ ਮੈਨੂੰ ਇਹ ਲੱਗਦਾ ਵੀ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਵਿਸ਼ਾਲ ਰੂਪ ਵਿੱਚ ਮਨਾਉਣਾ। ਤੁਸੀਂ ਕਿਤੇ ਵੀ ਕਰੋੜਾਂ ਦਾ ਇਕੱਠ ਨਹੀਂ ਕਰ ਸਕਦੇ, ਨਾ ਤੁਹਾਡੇ ਕੋਲ ਇੰਨੀ ਜਗ੍ਹਾ ਹੈ। ਪਰ ਇਹਦਾ ਇੱਕ ਹੱਲ ਹੈ ਕਿ ਤੁਸੀਂ ਜਿਹੜਾ ਅੰਮ੍ਰਿਤਸਰ ਦਾ ਇਤਿਹਾਸ ਤੇ ਅੰਮ੍ਰਿਤਸਰ ਦੇ ਨਕਸ਼ਾ, ਕਿਉਂਕਿ 450 ਸਾਲ ਹੈ, ਇਹਨੂੰ ਤੁਸੀਂ ਬੱਚਿਆਂ ਦੀ ਪੜ੍ਹਾਈ ਦੇ ਸਿਲੇਬਸ ਵਿੱਚ ਪਾ ਸਕਦੇ ਹੋ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਾ। ਇਹਦੇ ਨਾਲ ਨਾਲ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਹੋਣ ਦੇ ਨਾਲ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦਾ ਵੀ 350ਵਾਂ ਸ਼ਹੀਦੀ ਦਿਹਾੜਾ ਹੀ ਹੈ। ਤੇ ਇਹਦੇ ਨਾਲ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਵੀ 350ਵਾਂ ਸਾਲਾ ਜਿਹੜਾ ਗੁਰਤਾ ਗੱਦੀ ਦਿਵਸ ਵੀ ਇਹਦੇ ਨਾਲ ਹੀ ਆਂਦਾ ਹੈ। ਇਹ ਸ਼ਾਇਦ ਪੰਜਾਬ ਸਰਕਾਰ ਦੇ ਧਿਆਨ 'ਚ ਨਹੀਂ ਰਿਹਾ ਹੋਵੇਗਾ, ਕਿਉਂਕਿ ਜਦੋਂ ਅਸੀਂ ਬੱਚਿਆਂ ਦੇ ਸਿਲੇਬਸ ਦੇ ਵਿੱਚ ਇਤਿਹਾਸ ਨੂੰ ਪਾਵਾਂਗੇ ਤੇ ਦੱਸਾਂਗੇ, ਉਹਦੇ ਨਾਲ ਕਰੋੜਾਂ ਬੱਚੇ ਪੜ੍ਹਨਗੇ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਗਾਤਾਰ ਪੜ੍ਹਨਗੀਆਂ ਤੇ ਇਹ ਸਰਕਾਰ ਦਾ ਇੱਕ ਸਹੀ ਉਪਰਾਲਾ ਹੋਏਗਾ ਤੇ ਇਹਦੇ 'ਚ ਕੋਈ ਖਰਚਾ ਵੀ ਨਹੀਂ ਆਏਗਾ ਤੇ ਬੱਚੇ ਜਦੋਂ ਪੜ੍ਹਨਗੇ, ਉਹਨਾਂ ਨੂੰ ਯਾਦ ਹੋਏਗਾ, ਉਹਨਾਂ ਨੂੰ ਇਤਿਹਾਸ ਪਤਾ ਹੋਏਗਾ ਤੇ ਉਹਦੇ 'ਚ ਮਿਲਵਰਤਨ ਦੀ ਭਾਵਨਾ ਵਧੇਗੀ ਔਰ ਇਤਿਹਾਸ ਤੋਂ ਬੱਚਾ ਸੇਧ ਲੈ ਸਕੇਗਾ।
ਤੇ ਇਹਦੇ 'ਚ ਹੁਣ ਮੈਨੂੰ ਲੱਗਦਾ ਕਿ ਪੰਜਾਬ ਐਂਡ ਸਿੰਧ ਬੈਂਕ ਨੇ ਆਹ 2025 ਦਾ ਕੈਲੰਡਰ ਜਾਰੀ ਕੀਤਾ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਨਾਲ ਸੰਬੰਧਿਤ 12 ਗੁਰਦੁਆਰੇ ਹਰ ਮਹੀਨਾਵਾਰ, ਇਹ 12 ਗੁਰਦੁਆਰਾ ਸਾਹਿਬਾਨ ਪਹਿਲਾਂ ਇਕੱਠੇ ਆ, ਫਿਰ ਹਰ ਮਹੀਨਾਵਾਰ ਇੱਕ ਇੱਕ ਗੁਰਦੁਆਰਾ ਸਾਹਿਬ ਦੀ ਡਿਟੇਲ ਦਿੱਤੀ ਹੈ। ਇਹਦੇ ਲੰਬਾ ਜਾਂਦੇ, ਇਹਨੂੰ ਫੇਰ ਅਗਲੀ ਵੀਡੀਓ 'ਚ ਦੱਸਾਂਗੇ, ਪਰ ਇਹ ਪੰਜਾਬ ਐਂਡ ਸਿੰਧ ਬੈਂਕ ਦਾ ਇੱਕ ਚੰਗਾ ਉਪਰਾਲਾ ਹੈ ਕਿ ਸਾਡੀ ਕੌਮ ਨੂੰ ਇਤਿਹਾਸ ਦੇ ਨਾਲ ਜਾਗਰੂਕ ਕੀਤਾ ਹੈ। ਹੁਣ ਮੈਂ ਆਉਣਾ ਪੰਜਾਬ ਸਰਕਾਰ ਨੂੰ ਸਲਾਹ ਦੇਣ ਦੇ ਵਿੱਚ। ਇਹਨੂੰ ਤੁਸੀਂ ਇਕੱਠ ਕਰਕੇ ਮਨਾਓ ਚਾਹੇ ਜਾਂ ਨਾ ਮਨਾਓ, ਪਰ ਸਾਡੇ ਬੱਚਿਆਂ ਦੀ ਪੜ੍ਹਾਈ ਦੇ ਸਿਲੇਬਸ 'ਚ ਜ਼ਰੂਰ ਹੋਣਾ ਚਾਹੀਦਾ। ਉਹਦੇ ਨਾਲ ਬੱਚੇ ਨੂੰ ਜਾਣਕਾਰੀ ਮਿਲੂਗੀ। ਤੇ ਦੂਸਰੀ ਗੱਲ ਇਹ ਹੈ ਕਿ ਸਾਡੇ ਜਿਹੜੇ ਕੁਝ ਸਕੂਲਾਂ ਦੇ ਨਾਂ ਅੰਗਰੇਜ਼ੀ ਦੇ ਵਿੱਚ ਰੱਖੇ ਗਏ, ਜਿਸ ਤਰ੍ਹਾਂ ਮੈਰੀਟੋਰੀਅਸ ਜਾਂ ਐਮੀਨੈਂਸ ਜਾਂ ਸਰਕਾਰੀ ਕੁਝ ਕਾਲਜਾਂ ਦੇ ਨਾਂ ਅੰਗਰੇਜ਼ੀ ਨਾਂ ਹੈ, ਉਹਨਾਂ ਦੇ ਨਾਵਾਂ ਨੂੰ ਗੁਰੂ ਸਾਹਿਬ ਦੇ ਨਾਂ ਤੇ, ਤੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਤੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਾਮ ਤੇ ਵੀ ਰੱਖ ਸਕਦੇ ਹਾਂ। ਤੇ ਤੀਸਰਾ ਇੱਕ ਮੈਨੂੰ ਕਮੀ ਪਤਾ ਲੱਗੀ ਹੈ, ਪੰਜਾਬ ਸਰਕਾਰ ਦਾ ਬੈਂਕ ਹੈ ਕੋਆਪਰੇਟਿਵ ਬੈਂਕ, ਉਹਦੇ ਕੋਲ ਜਿਹੜੀ UPI app ਨਹੀਂ ਹੈਗੀ, ਉਹ ਫੈਸਿਲਿਟੀ ਨਹੀਂ ਹੈਗੀ। ਉਹ ਪੰਜਾਬ ਸਰਕਾਰ ਨੂੰ UPI ਜਾਰੀ ਕਰਨੀ ਚਾਹੀਦੀ ਹੈ ਔਰ ਉਸ UPI ਦਾ ਨਾਂ, ਜਿਸ ਤਰ੍ਹਾਂ ਸਟੇਟ ਬੈਂਕ ਆਫ ਇੰਡੀਆ ਨੇ ਭੀਮ ਐਪ ਰੱਖਿਆ, ਉਸ ਤਰ੍ਹਾਂ ਅਸੀਂ ਉਹਦਾ ਨਾਂ ਗੁਰੂ ਸਾਹਿਬ ਦੇ ਨਾਂ ਤੇ ਜਾਂ ਅੰਮ੍ਰਿਤਸਰ ਦੇ ਨਾਂ ਤੇ ਰੱਖ ਸਕਦੇ ਹਾਂ। ਔਰ ਅਸੀਂ ਜਿਹੜਾ ਹੈਗਾ ਅੰਮ੍ਰਿਤਸਰ ਸ਼ਹਿਰ ਦੇ ਨਾਂ ਤੇ, ਕਿਉਂਕਿ ਅੰਮ੍ਰਿਤਸਰ 'ਚ 12 ਗੇਟ ਆ ਤੇ ਉਹਨਾਂ 'ਚ ਇੱਕ ਗੇਟ ਦਾ ਨਾਂ ਖਜ਼ਾਨਾ ਗੇਟ ਵੀ ਹੈ। ਔਰ ਅੰਮ੍ਰਿਤਸਰ ਜਿਹੜੀ ਹੈ ਤਕਰੀਬਨ ਪੰਜਾਬ ਦੀ ਜਿਹੜੀ ਆਰਥਿਕ ਰਾਜਧਾਨੀ ਵੀ ਹੈ, ਕਿਉਂਕਿ ਸੋਨੇ ਦਾ ਕੰਮ ਜਿਹੜਾ ਸਭ ਤੋਂ ਜ਼ਿਆਦਾ, ਭਾਰਤ ਦੀ ਦੂਜੀ ਵੱਡੀ ਮੰਡੀ ਹੈ ਅੰਮ੍ਰਿਤਸਰ ਸਾਹਿਬ ਸੋਨੇ ਦੇ ਵਿੱਚ। ਔਰ ਇਹਦੇ ਵਿੱਚ ਕੀ ਹੈ ਕਿ ਅੰਮ੍ਰਿਤਸਰ ਸਾਹਿਬ ਦੇ ਨਾਂ ਤੇ ਅਸੀਂ ਬੈਂਕ ਵੀ ਬਣਾ ਸਕਦੇ ਹਾਂ, ਜਿਹਦੇ ਨਾਲ ਸਾਡੇ ਬੱਚਿਆਂ ਨੂੰ ਰੋਜ਼ਗਾਰ ਮਿਲੂਗਾ, ਸਾਡੇ ਸੈਂਕੜੇ ਬੱਚੇ, ਤੇ ਮਹਿੰਗੀ ਬੈਂਕਿੰਗ ਸਹੂਲਤਾਂ ਤੋਂ ਸਾਡੀ ਸਰਕਾਰ ਨਿਜਾਤ ਦਿਵਾਉਣ 'ਚ ਲੋਕਾਂ ਨੂੰ ਸਫਲ ਹੋਊਗੀ। ਤੇ ਹੋਰ ਸਾਨੂੰ ਇਹ ਚਾਹੀਦਾ, ਗੁਰੂ ਤੇਗ ਬਹਾਦਰ ਸਾਹਿਬ ਦੇ ਇਤਿਹਾਸ 'ਚੋਂ ਪਤਾ ਚੱਲਦਾ ਹੈ ਕਿ ਗੁਰੂ ਸਾਹਿਬ ਜੀ ਨੇ ਕਸ਼ਮੀਰੀ ਪੰਡਤਾਂ ਦੀ ਅਗਵਾਈ ਨੂੰ ਕਬੂਲਦਿਆਂ ਹੋਇਆਂ ਹਿੰਦੂ ਵੀਰਾਂ ਦੇ ਤਿਲਕ ਜੰਝੂ ਦੀ ਰਾਖੀ ਲਈ ਆਪਣੀ ਕੁਰਬਾਨੀ ਦੇ ਦਿੱਤੀ। ਸੀਸ ਦਿਆ ਪਰ ਸਿਰੜ ਨਾ ਦਿਆ। ਤਾਂ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨੂੰ ਇਸ ਲਈ ਪੰਜਾਬ ਦੇ ਹੱਕਾਂ ਦੀ ਰਾਖੀ ਲਈ ਪੂਰੀ ਤਰ੍ਹਾਂ ਵਚਨਬੱਧਤਾ ਦੇ ਨਾਲ ਪੰਜਾਬ ਦੇ ਲੋਕਾਂ ਦੇ ਹੱਕਾਂ ਲਈ ਖੜ੍ਹਨਾ ਬਣਦਾ ਹੈ, ਭਾਵੇਂ ਪੰਜਾਬ ਦੇ ਨੁਮਾਇੰਦਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੁਰਬਾਨੀ ਦੇਣੀ ਪਵੇ। ਇਹੀ ਗੁਰੂ ਸਾਹਿਬ ਜੀ ਨੂੰ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਦੀ ਸੱਚੀ ਸ਼ਰਧਾਂਜਲੀ ਹੋਵੇਗੀ।
ਤੇ ਜਿਹੜਾ ਪੰਜਾਬ ਦੇ ਹੱਕਾਂ ਲਈ ਫਿਰ ਅਸੀਂ ਇੱਕ ਹੋਰ ਕੰਮ ਕਰ ਸਕਦੇ ਹਾਂ ਕਿ ਪੰਜਾਬ ਦੇ ਜਿਹੜੇ ਅਸੀਂ ਨਵੀਂ ਅਫਸਰਾਂ ਦੀ ਭਰਤੀ ਕਰਨੀ ਹੈ, ਉਹਦੇ 'ਚ ਅਸੀਂ ਕੋਸ਼ਿਸ਼ ਕਰੀਏ ਕਿ ਵਕੀਲ ਭਰਤੀ ਕੀਤੇ ਜਾਣ, ਤਾਂ ਜੋ ਕਿਸੇ ਵੀ ਪੰਜਾਬ ਦੇ ਹੱਕ ਲਈ ਕਿਸੇ ਵੀ ਸਰਕਾਰ ਨਾਲ ਜਾਂ ਹਰਿਆਣੇ ਨਾਲ ਜਾਂ ਦਿੱਲੀ ਨਾਲ ਜਾਂ ਸੈਂਟਰ ਨਾਲ ਪੰਜਾਬ ਦੀ ਕੋਈ ਨੌਬਤ ਆਉਂਦੀ ਹੈ, ਤਾਂ ਪੰਜਾਬ ਦੇ ਹੱਕਾਂ ਲਈ ਖੜ੍ਹਨ ਲਈ ਸਾਡੇ ਕੋਲ ਵਕੀਲਾਂ ਦੀ ਵੱਡੀ ਫੌਜ ਹੋਊਗੀ ਔਰ ਉਹਦਾ ਸਾਨੂੰ ਫਾਇਦਾ ਹੋਊਗਾ, ਕਿਉਂਕਿ ਅਸੀਂ ਉਹ ਪੰਜਾਬ ਦੇ ਵਿੱਚ। ਤੇ ਅਗਾਂਹ ਇੱਕ ਹੋਰ ਗੱਲ ਹੈ ਕਿ ਗੁਰੂ ਸਾਹਿਬ ਨੇ ਤਿਲਕ ਚੰਜੂ ਦੀ ਰਾਖੀ ਕੀਤੀ ਹੈ, ਤਾਂ ਪੰਜਾਬ ਸਰਕਾਰ ਲੋਕਾਂ ਦੀ ਜੇਬ ਦੀ ਰਾਖੀ ਕਰ ਸਕਦੀ ਹੈ, ਪ੍ਰਾਈਵੇਟ ਸਕੂਲਾਂ ਕਾਲਜਾਂ ਦੇ ਵਿੱਚ ਫੀਸ ਕੰਟਰੋਲ ਐਕਟ ਲਾਗੂ ਕਰਕੇ। ਤੇ ਕੁਝ ਪ੍ਰਾਈਵੇਟ ਅਦਾਰੇ ਬੱਚਿਆਂ ਤੋਂ ਪੂਰੇ ਸਾਲ ਦੀ ਫੀਸ ਐਡਵਾਂਸ 'ਚ ਲੈਂਦੇ ਆ, ਉਹਨੂੰ ਵੀ ਮਹੀਨਾਵਾਰ ਕੀਤਾ ਜਾ ਸਕਦਾ ਹੈ। ਤੇ ਕਾਰੋਬਾਰ, ਅੰਮ੍ਰਿਤਸਰ ਸ਼ਹਿਰ ਨੂੰ ਜਿਹੜਾ ਹੈਗਾ ਗੁਰੂ ਸਾਹਿਬ ਨੇ ਕਾਰੋਬਾਰੀ ਸ਼ਹਿਰ ਦੇ ਤੌਰ ਤੇ ਸਥਾਪਿਤ ਕੀਤਾ ਸੀ, ਤੇ ਕਾਰੋਬਾਰ ਦੇ ਵਾਧੇ ਲਈ ਸਰਕਾਰ ਨੂੰ ਸੁਹਿਰਦ ਯਤਨ ਕਰਨੇ ਚਾਹੀਦੇ ਆ। ਉਹਦੇ ਲਈ ਪੰਜਾਬ ਨੂੰ ਇੱਕ ਟੂਰਿਸਟ ਹੱਬ ਵਜੋਂ ਵਿਕਸਿਤ ਕਰਨਾ ਚਾਹੀਦਾ ਹੈ। ਤੇ ਆਪਣੀ ਸਰਕਾਰ ਨੂੰ ਇੱਕ ਬੀਮਾ ਕੰਪਨੀ ਵੀ ਬਣਾ ਲੈਣੀ ਚਾਹੀਦੀ ਹੈ, ਤਾਂ ਜੋ ਲੋਕਾਂ ਨੂੰ ਮਹਿੰਗੇ ਹੋਏ ਬੀਮੇ ਤੋਂ ਨਿਜਾਤ ਮਿਲੇਗੀ। ਤੇ ਇੱਕ ਪੰਜਾਬ ਸਰਕਾਰ ਨੇ ਜਿਹੜੀ ਲੋਕ ਭਲਾਈ ਲਈ ਮੁੱਖ ਮੰਤਰੀ ਬੀਮਾ ਸਕੀਮ ਚਲਾਈ ਹੈ, 10 ਲੱਖ ਦਾ ਮੈਡੀਕਲ ਬੀਮਾ, ਉਸ ਸਕੀਮ ਦਾ ਨਾਂ ਵੀ ਗੁਰੂ ਸਾਹਿਬ ਦੇ ਨਾਂ ਤੇ ਰੱਖਿਆ ਜਾ ਸਕਦਾ ਹੈ। ਔਰ ਜਦੋਂ ਸਾਡਾ ਸਿਲੇਬਸ ਹੋਊ ਤੇ ਇਹਨਾਂ ਜਗ੍ਹਾ ਦੇ ਸਕੂਲਾਂ ਦੇ, ਕਾਲਜਾਂ ਦੇ ਨਾਂ ਗੁਰੂ ਸਾਹਿਬ ਦੇ ਜਾਂ ਸਾਡੇ ਸ਼ਹੀਦ ਸਿੰਘਾਂ ਦੇ ਨਾਮ ਤੇ ਹੋਣਗੇ, ਤਾਂ ਸਾਡੇ ਲੋਕਾਂ ਦੇ ਵਿੱਚ ਉਹਨਾਂ ਦੇ ਇਤਿਹਾਸ ਨੂੰ ਜਾਣਨ ਦੀ ਉਤਸੁਕਤਾ ਬਣੂਗੀ। ਉਤਸੁਕਤਾ ਬਣਨ ਦੇ ਨਾਲ ਸਾਡੇ ਬੱਚੇ ਇਤਿਹਾਸ ਤੋਂ ਜਾਣੂ ਹੋਣਗੇ ਤੇ ਸਾਡਾ ਮਿਲਵਰਤਨ ਵਧੂਗਾ। ਇੰਨੀ ਬੇਨਤੀ ਨੂੰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਆਪਣਾ ਗੁਰਦਰਸ਼ਨ ਸਿੰਘ ਬਰੀਵਾਲਾ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝੀ ਕਰਨਾ, ਤੇ ਜੇ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਪੰਜਾਬ ਸਰਕਾਰ ਦੇ WhatsApp number ਤੇ ਤੁਸੀਂ ਮੰਗ ਦੇ ਤੌਰ ਤੇ, ਸੁਝਾਅ ਦੇ ਤੌਰ ਤੇ ਇਹਨੂੰ ਤੁਸੀਂ ਵੀ ਭੇਜ ਸਕਦੇ ਹੋ, ਤਾਂ ਜੋ ਪੰਜਾਬ ਸਰਕਾਰ ਨੂੰ ਜਦੋਂ ਵੱਧ ਤੋਂ ਵੱਧ ਸੁਝਾਅ ਪਹੁੰਚਣਗੇ ਤੇ ਇਹ ਵੀਡੀਓ ਪਹੁੰਚੂਗੀ, ਤਾਂ ਉਹ ਇਹਨੂੰ ਅਮਲ 'ਚ ਲਿਆਉਣ ਲਈ ਜ਼ਰੂਰੀ ਤੌਰ ਤੇ ਅਮਲ 'ਚ ਲਿਆਊਗੀ। ਮੈਨੂੰ ਉਮੀਦ ਹੈ ਕਿ ਪੰਜਾਬ ਸਰਕਾਰ ਇਹਨੂੰ ਅਮਲੀ ਰੂਪ ਦੇ ਵਿੱਚ ਲਾਗੂ ਕਰੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।